ਪ੍ਰਿੰਟ ਸੂਟਾਂ ਦੇ ਸੇਲ ਲਗਾਉਣ ਲੱਗੇ ਆ। 129 ਰੁਪਏ ਦਾ ਸੂਟ ਜੀ, 5 ਮੀਟਰ ਕੱਪੜਾ, ਪ੍ਰਿੰਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, 129 ਰੁਪਏ ਦਾ ਸੂਟ ਜੀ।
ਉਹ
ਫੈਕਟਰੀਆਂ ਰੇਟਾਂ ਦੇ ਕੱਪੜਾ ਦੇ ਰਹੇ ਆ, ਉਦੋਂ ਵੀ ਘੱਟ, ਫੈਕਟਰੀਆਂ ਦੇ ਰੇਟਾਂ ਤੋਂ ਵੀ ਘੱਟ ਦੇ ਰਹੇ ਆ, 200 ਰੁਪਏ ਚ।
ਹੂੰ ਲਓ, ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਜੀ।
ਪ੍ਰਿੰਟ ਚੈੱਕ ਕਰੋ, ਠੀਕ ਹੈ ਜੀ, 200 ਰੁਪਏ ਚ, 200 ਰੁਪਏ ਚ ਵੀ 1000 ਦੇ ਪੰਜ ਪਹਿਲਾਂ
ਆਜੋ ਹੁਣ ਤੁਹਾਨੂੰ ਦੱਸਦੇ ਆਂ ਵੀ ਇਹ ਜਿਹੜੇ ਇੰਨੇ ਸਸਤੇ ਸੂਟ ਨੇ Malerkotla ਦੇ ਵਿੱਚ ਮਿਲਦੇ ਕਿੱਥੋਂ ਨੇ। ਸਰਹੰਦੀ ਗੇਟ ਤੋਂ ਤੁਹਾਨੂੰ ਲੈ ਕੇ ਚੱਲਦੇ ਆਂ ਤੇਲੀਆਂ ਬਾਜ਼ਾਰ, ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਬਾਜ਼ਾਰ ਹੈ, ਰੇਟਾਂ ਕਰਕੇ ਮਸ਼ਹੂਰ ਹੈ ਵੀ ਇੰਨੇ ਘੱਟ ਰੇਟ ਕਿਤੋਂ ਨਹੀਂ ਮਿਲਦੇ ਤੁਹਾਨੂੰ। ਉੱਥੇ ਇੱਕ ਸ਼ਾਪ ਜਿਹਦਾ ਨਾਮ ਹੈ ਜੀ Gullu di hatti, ਉੱਥੇ ਲੈ ਕੇ ਚੱਲਦੇ ਆਂ। ਦੇਖੋ ਪਹੁੰਚਣਾ ਕਿਵੇਂ ਆ, ਸਰਹੰਦੀ ਗੇਟ ਦੇ ਅੰਦਰ ਜਾ ਕੇ ਤੇਲੀਆਂ ਬਾਜ਼ਾਰ ਦੇ ਵਿੱਚ ਕ੍ਰਾਸ ਕਰਕੇ ਜੱਟਪੁਰੇ ਮਹੱਲੇ ਤੋਂ ਰੋਡ ਨਿਕਲਦੀ ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਦਿਖਣੀ ਆ Gullu di hatti। ਇਹਨਾਂ ਨੇ ਲਾਏ ਹੋਏ ਨੇ ਬਹੁਤ ਵਧੀਆ ਆਫਰ, ਆਜੋ ਜਾਣਦੇ ਆ।
ਵੀਰੇ ਪ੍ਰਿੰਟ ਸੂਟਾਂ ਤੇ ਆਫਰ ਲਗਾਉਣ ਲੱਗੇ ਆ, ਬਹੁਤ ਹੀ ਘੱਟ ਰੇਟਾਂ ਦੇ print suit, 5 metre all over, ਕੋਈ ਕੱਪੜਾ ਘੱਟ ਨਹੀਂ ਹੋਊਗਾ, ਪੂਰੇ ਵਧੀਆ ਕੱਪੜੇ ਪਾ ਕੇ ਹੰਡਾਉਣ ਵਾਲੇ।
ਓਕੇ, ਠੀਕ ਹੈ।
ਠੀਕ ਹੈ ਜੀ, ਆਪਾਂ ਪ੍ਰਿੰਟ ਸੂਟਾਂ ਦੇ ਸੇਲ ਲਗਾਉਣ ਲੱਗੇ ਆ। 129 ਰੁਪਏ ਦਾ ਸੂਟ ਜੀ, 5 ਮੀਟਰ ਕੱਪੜਾ, ਪ੍ਰਿੰਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, 129 ਰੁਪਏ ਦਾ ਸੂਟ ਜੀ,
ਉਹ ਮਤਲਬ 129 ਰੁਪਏ ਦੇ ਵਿੱਚ ਹੰਡਾਉਣ ਪਾਉਣ ਵਾਲਾ ਪੂਰਾ ਐਨ ਵਧੀਆ।
5 ਮੀਟਰ ਪੂਰਾ ਮੀਟਰ ਨਾਲ ਕੱਟ ਕੇ 129 ਰੁਪਏ ਚ।
ਓਕੇ,
ਆ ਲਓ ਚੱਕੋ,
ਇਹ ਤਾਂ ਨਹੀਂ ਹੈ ਵੀ ਇਕੱਲੇ ਲੈਣ ਦੇਣ ਵਾਲੇ ਹੀ ਨੇ।
ਨਾ ਜੀ ਨਾ, ਪਾ ਕੇ ਹੰਡਾਵੇ ਗਾਹਕ, 129 ਰੁਪਈਆਂ ਦਾ ਸੂਟ। ਠੀਕ ਹੈ, 10-12 ਡਿਜ਼ਾਈਨ ਮਿਲਣਗੇ ਔਰ 10-12 ਡਿਜ਼ਾਈਨਾਂ 'ਚ 4-4 ਕਲਰ ਮਿਲਣਗੇ ਤੁਹਾਨੂੰ।
ਓਕੇ, ਕਿੰਨੇ ਕੁ ਡਿਜ਼ਾਈਨ ਕਿੰਨੇ ਕੁ ਆ ਜਾਂਦੇ ਨੇ ਇਹ 'ਚ? ਠੀਕ ਹੈ,
ਠੀਕ ਹੈ ਜੀ, 129 ਰੁਪਏ ਦਾ ਸੂਟ, 260 ਰੁਪਈਆਂ ਦੇ ਦੋ ਸੂਟ। ਇਸ ਤੋਂ ਬਾਅਦ ਆਪਾਂ ਇੱਕ ਕਾਟਨ ਦਾ ਓਰੀਜਨਲ ਕਾਟਨ, ਠੀਕ ਹੈ ਜੀ, ਬਾਜ਼ਾਰ 'ਚ ਵਿਕਦੀ ਹੈ 300 350, ਇਹ ਤੇ ਵੀ ਅੱਜ ਆਪਾਂ ਆਫਰ ਲਗਾਉਣ ਲੱਗੇ ਆ 200 ਰੁਪਏ ਦਾ ਸੂਟ, 1000 ਰੁਪਏ ਦੇ ਪੰਜ ਸੂਟ,
1000 ਰੁਪਏ ਦੇ ਕਾਟਨ ਦੇ 5 ਸੂਟ, ਉਹ ਵੀ ਡਿਫਰੈਂਟ ਡਿਫਰੈਂਟ ਡਿਜ਼ਾਈਨਾਂ ਵਾਲੇ ਜੀ।
ਪੰਜ ਸੂਟ ਓਰੀਜਨਲ ਕਾਟਨ, ਮਿਕਸ ਨਹੀਂ ਹੋਊਗਾ, ਡਿਜ਼ਾਈਨ ਵੱਖਰੋ ਵੱਖਰੇ, ਕੋਈ ਸਿੰਥੈਟਿਕ ਮਿਕਸ ਨਹੀਂ ਹੋਊਗਾ, ਕਾਟਨ ਕਹੂੰਗਾ ਤਾਂ ਅਸਲ ਕਾਟਨ ਹੋਊਗੀ। 200 ਰੁਪਏ ਦਾ ਸੂਟ, ਇਹ ਵੀ 200 ਰੁਪਏ 'ਚ ਜੀ, 200 ਰੁਪਏ 'ਚ ਇਹ ਵੀ 5 ਮੀਟਰ ਦੀ ਡਿਜ਼ਾਈਨ, ਇਹਦੀ ਵੀ ਕੋਈ ਕਮੀ ਨਹੀਂ, ਕਿੰਨੇ ਮਰਜ਼ੀ ਡਿਜ਼ਾਈਨ, 200 ਰੁਪਏ 'ਚ ਡਿਜ਼ਾਈਨ ਚੈੱਕ ਕਰੋ ਜੀ।
ਵਾਹ ਜੀ ਵਾਹ, ਮਤਲਬ 200 ਰੁਪਏ ਦੇ ਵਿੱਚ ਇਹ ਵੀ 5 ਮੀਟਰ। ਵਾਹ ਜੀ ਵਾਹ, ਮਤਲਬ ਘਰੇ ਪਾਓ ਚਾਹੇ ਲੈਣ ਦੇਣ ਵਾਸਤੇ।
ਮੈਂ ਕਹਿੰਦਾ ਜੀ ਕੋਈ ਦੇ ਕੇ ਦਿਖਾਵੇ ਤੁਹਾਨੂੰ ਇਹ ਰੇਟਾਂ ਦੇ ਵਿੱਚ, ਦੋ ਫੈਕਟਰੀਆਂ ਰੇਟਾਂ ਦੇ ਕੱਪੜਾ ਦੇ ਰਹੇ ਆ, ਉਦੋਂ ਵੀ ਘੱਟ। ਜਿਸ ਤਰ੍ਹਾਂ ਪਹਿਲਾਂ ਆਪਣੀ ਇੱਕ ਆਫਰ ਚੱਲਦੀ ਹੈ ਏਕੇ ਟੈਕਸ ਦੀ, ਠੀਕ ਹੈ ਜੀ, ਉਹ ਆਫਰ ਆਪਣੀ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ ਏਕੇ ਟੈਕਸ ਦੀ। ਪ੍ਰਿੰਟ ਬਾਜ਼ਾਰ ਤੇ ਦੁਕਾਨਾਂ ਤੋਂ 5 2 2 4 4 ਪ੍ਰਿੰਟ ਰੱਖੇ ਬੈਠੇ ਨੇ BMW ਦੇ, ਮੇਰੇ ਕੋਲ ਗਿਣਤੀ ਕਰੋ ਪ੍ਰਿੰਟ ਵੀ 20 ਪ੍ਰਿੰਟ ਆਉਣਗੇ BMW ਦੇ ਜੀ ਗਿਣ ਕੇ। ਆ ਲਓ ਡਿਜ਼ਾਈਨ ਚੈੱਕ ਕਰੀ ਜਾਓ ਕੱਲਾ ਕੱਲਾ BM ਦਾ ਜੀ।
ਇਹ ਅੱਛਾ, ਇਹ BM ਦਾ ਫਰਕ ਹੁੰਦਾ ਹੈ ਜੀ।
ਹਾਂਜੀ, ਏਕੇ ਟੈਕਸ ਦਾ BM number ਹੁੰਦੇ ਨੇ ਜੀ ਏਕੇ ਟੈਕਸ ਦੇ ਵੱਖਰੇ ਵੱਖਰੇ।
ਇਹਦਾ ਤਾਂ ਫਿਰ ਰੇਟ ਤੁਸੀਂ ਬਹੁਤ।
ਇਹਦਾ ਰੇਟ ਮੈਨੇ ਪਹਿਲਾਂ ਤੋਂ ਹੀ ਪਾਇਆ ਹੋਇਆ ਜੀ, ਉਹੀ ਮੇਰਾ ਅੱਜ ਵੀ ਚੱਲ ਰਿਹਾ, ਨਾਲੇ ਕਿਉਂ ਜਦ ਕਿ ਹਰ ਕੱਪੜੇ 'ਚ 2-2 3-3 ਰੁਪਏ ਮੀਟਰ ਦੀ ਤੇਜ਼ੀ ਹੈ, ਆਪਾਂ ਨੇ ਇਹਦੇ ਵਿੱਚ ਉਹੀ ਰੇਟ ਪਾਇਆ ਹੋਇਆ ਜੋ ਪਹਿਲਾਂ ਆਪਣਾ ਚੱਲ ਰਿਹਾ ਸਰਦੀ ਵੇਲੇ ਦਾ।
ਠੀਕ ਹੈ, ਠੀਕ ਹੈ। ਕੀ
ਠੀਕ ਹੈ ਜੀ, ਇਹ 425 ਰੁਪਏ ਦਾ ਪਾਇਆ ਹੋਇਆ, ਅੱਜ ਵੀ 425 ਰੁਪਏ ਦਾ ਹੀ ਸੂਟ ਹੈ। ਉਸ ਤੋਂ ਬਾਅਦ ਏਕੇ ਟੈਕ ਦਾ ਪੈਰਿਸ ਬਿਊਟੀ ਟਰੰਪ ਨੰਬਰ, ਇਹ ਪਹਿਲਾਂ ਵੀ ਆਪਣੀ ਆਫਰ ਚੱਲਦੀ ਹੈ, ਅੱਜ ਵੀ ਇਹ ਤੇ ਉਹੀ ਆਫਰ ਹੈ, 300 ਰੁਪਏ ਦਾ ਸੂਟ ਜੀ। ਇਹਦੇ ਡਿਜ਼ਾਈਨ ਚੈੱਕ ਕਰੋ, ਇਹਦੇ ਵੀ 10 ਤੋਂ 15 ਏਕੇ ਟੈਕਸ ਦਾ ਰੀਜਨਲ ਜੀ, ਕੰਨੀ ਕੰਨੀ ਤੇ ਮੋਹਰ।
ਇਹ ਵੀ ਏਕੇ ਟੈਕਸ ਦਾ ਮਾਲ, ਏਕੇ ਟੈਕਸ ਦਾ ਹੀ ਆ।
ਆ ਲਓ 300 ਰੁਪਏ ਚ ਜੀ।
ਠੀਕ ਹੈ,
ਉਸ ਤੋਂ ਬਾਅਦ ਕੈਮਰਿਕ ਦੇ ਡਿਜ਼ਾਈਨਰ ਦਿਖਾਊਂਗਾ ਤੁਹਾਨੂੰ ਮੈਂ। ਆ ਲਓ, ਡਿਜ਼ਾਈਨਰ ਸ਼ਰਟਾਂ ਪਲੇਨ ਬਾਟਮਾਂ ਨਾਲ, ਦੇਖੋ ਚੀਜ਼, 3-3 ਮੀਟਰ ਦੀਆਂ ਬਾਟਮਾਂ ਨਾਲ, ਠੀਕ ਹੈ ਜੀ।
ਓਕੇ,
ਡਿਜ਼ਾਈਨ ਇਹਦੇ ਵੀ ਪਹਿਲਾਂ ਡਿਜ਼ਾਈਨ ਚੈੱਕ ਕਰੋ, ਫਿਰ ਰੇਟ ਦਾ ਧਮਾਕਾ ਦਿੰਨੇ ਆ ਇਹਦਾ ਵੀ।
ਇਹ ਵੀ ਪਹਿਲਾਂ ਡਿਜ਼ਾਈਨ ਦੇਖ ਲਓ।
ਦੇਖੋ ਡਿਜ਼ਾਈਨ,
ਠੀਕ ਹੈ ਜੀ, ਐਵੇਂ ਮਤਲਬ ਅਲੱਗ-ਅਲੱਗ ਆਉਂਦੀਆਂ ਨੇ ਇਹ।
ਮੈਂ ਕਹਿੰਦਾ ਅਲੱਗ-ਅਲੱਗ ਡਿਜ਼ਾਈਨ ਜੀ, ਅਲੱਗ-ਅਲੱਗ ਚੀਜ਼ਾਂ, 10 ਤੋਂ 15 ਡਿਜ਼ਾਈਨ।
ਠੀਕ ਹੈ,
ਆ ਲਓ, ਇਹ ਨਹੀਂ ਹੈਗਾ ਵੀ ਦੋ ਡਿਜ਼ਾਈਨ ਖੋਲ ਤੇ ਵੀ ਦੋ ਡਿਜ਼ਾਈਨ ਖੋਲ ਤੇ ਮੁੱਕ ਗਏ ਜੀ, ਇਹ ਚ ਵੀ 15 ਡਿਜ਼ਾਈਨ ਮਿਲਣਗੇ ਮੇਰੇ ਕੋਲੇ।
ਲਓ ਜੀ, ਡਿਜ਼ਾਈਨ ਖੋਲ ਕੇ ਆਉਂਦੇ ਨੇ ਵੀ ਸਾਨੂੰ ਘਰੇ ਲੈ ਜਾਓ। ਕਿਆ ਬਾਤ ਹੈ। ਠੀਕ ਹੈ,
ਆ ਲਓ ਦੇਖੋ ਜੀ, ਦੁਪੱਟੇ ਨਾਲ ਇਹਨਾਂ ਦੇ ਵੱਡੇ ਬਣੇ ਦੇ, ਹਾਂਜੀ ਹਾਂ, ਦੁਪੱਟੇ ਨਾਲ 3-3 ਮੀਟਰ ਦੀਆਂ ਬਾਟਮਾਂ ਨਾਲ, ਠੀਕ ਹੈ ਜੀ, ਨਾਲ ਦੁਪੱਟਾ।
ਬੱਲੇ, ਮਤਲਬ ਦੁਪੱਟੇ ਸਾਰਿਆਂ ਦੇ ਨਾਲ ਹੀ ਮਿਲਣਗੇ।
ਰੇਟ ਇਹਦਾ ਦੇਣ ਲੱਗਿਆ 390 ਰੁਪਏ ਦਾ ਸੂਟ ਜੀ।
ਬੱਲੇ ਬੱਲੇ ਬੱਲੇ, ਨਾਲ ਕਮੀਜ਼, ਨਾਲ ਬਾਟਮ ਆ ਗਈ, ਦੁਪੱਟਾ ਆ ਗਿਆ।
500 ਰੁਪਏ ਤੋਂ ਘੱਟ ਬਾਜ਼ਾਰ 'ਚ ਕੋਈ ਨਹੀਂ ਦਿੰਦਾ। ਇਹ ਤੇ ਵੀ ਆਫਰ ਹੈ, ਕੈਮਰਿਕ ਦੀ ਰੀਜਨਲ ਸ਼ਰਟ 390 ਰੁਪਏ 'ਚ ਜੀ, ਠੀਕ ਹੈ ਜੀ।
ਠੀਕ ਹੈ,
ਇਸ ਤੋਂ ਬਾਅਦ ਪਿਓਰ ਦੁਪੱਟਾ ਦਿਖਾਣਾ ਤੁਹਾਨੂੰ ਮੈਂ ਜਾਮ ਦਾ ਰੀਜਨਲ। ਆਹ ਲਓ, ਸ਼ਰਟ ਹੋ ਗਈ ਰੀਜਨਲ ਜਾਮ ਦੀ, ਬਾਜ਼ਾਰ 'ਚ ਵਿਕਦਾ 1000 1100 ਦਾ ਸੂਟ, ਰੀਜਨਲ ਜਾਮ ਦੀ।
ਠੀਕ ਹੈ।
ਆ ਲਓ, ਠੀਕ ਆ, ਬੇਗਮ ਨੰਬਰ ਲੱਗਿਆ ਹੈ, ਕਿੱਥੇ ਮਰਜ਼ੀ ਚੈੱਕ ਕਰਕੇ ਆ ਜਾਵੇ ਗਾਹਕ ਮੇਰੇ ਕੋਲੇ। ਰੇਟ ਦੀ ਤੁਹਾਨੂੰ ਫੁੱਲ ਤਸੱਲੀ ਦੇ ਦੂੰਗਾ। ਲਓ ਪਿਓਰ ਦਾ ਦੁਪੱਟਾ ਜੀ, ਰੇਟ 700 ਰੁਪਏ ਦਾ ਜੀ ਸੂਟ, ਰੀਜਨਲ ਜਾਮ ਦੀ।
ਓਕੇ,
ਕੱਲੀ ਕਮੀਜ਼ ਵਿਕਦੀ ਹੈ 700 ਦੀ, ਆਪਾਂ ਸੂਟ ਦੇਣਾ 700 ਰੁਪਏ ਦਾ ਜੀ। ਆ ਲਓ, ਏਕੇ ਟੈਕਸ ਦਾ ਆਲ ਓਵਰ ਪਿਓਰ ਦਾ ਦੁਪੱਟਾ, ਡਿਜ਼ਾਈਨ ਤਾਂ ਪਿਓਰ ਦੇ ਦੁਪੱਟੇ 'ਚ ਵੀ ਹਰ ਚੀਜ਼ 'ਚ ਮੇਰੇ ਕੋਲ 15 15 20 20 ਡਿਜ਼ਾਈਨ ਨੇ।
ਠੀਕ ਹੈ,
ਇਹ ਨਹੀਂ ਹੋਊਗਾ ਵੀ ਇੱਕ ਚੀਜ਼ 'ਚ ਦੋ ਡਿਜ਼ਾਈਨ ਨੇ, ਤਿੰਨ ਨੇ, ਹਰ ਚ ਗਿਣ ਕੇ 15 15 20 20 ਡਿਜ਼ਾਈਨ। ਆ ਲਓ ਪਿਓਰ ਦੁਪੱਟੇ ਡਿਜ਼ਾਈਨ ਦੇਖੋ ਜੀ। ਇਹ ਪਿਓਰ ਦੁਪੱਟਾ ਆਪਾਂ ਨੇ ਨਾ 600 ਰੁਪਏ 'ਚ, ਜਿਹੜਾ ਉੱਪਰ ਵਾਲਾ ਖੋਲਿਆ।
ਓਕੇ,
ਇਸ ਤੋਂ ਬਾਅਦ ਮੈਂ ਤੁਹਾਨੂੰ ਮਸਲੀਨ ਦੁਪੱਟਾ ਨਿਗਾਹ ਕਰਵਾਉਣਾ। ਆ ਲਓ ਡਿਜ਼ਾਈਨ ਚੈੱਕ ਕਰੋ, ਦੇਖੋ ਡਿਜ਼ਾਈਨ ਦੇ ਨਾਲ ਰਾਮ ਟੈਕਸ ਦਾ ਡਿਜ਼ਾਈਨ ਆਉਂਦਾ ਜੀ। 1000 1100 ਰੁਪਏ ਦਾ ਸੂਟ ਹੈ,
ਠੀਕ ਹੈ। ਮਾਰਕੀਟ ਚੋਂ 1000 1100 ਦਾ, ਤੁਹਾਡੇ ਕੋਲੋਂ ਕਿੰਨੇ ਦਾ?
1000 1100 ਦਾ ਸੇਮ ਡਿਜ਼ਾਈਨ ਜੀ। ਆਪਾਂ ਤਾਂ ਬਹੁਤ ਫਾਇਦਾ ਲੈਸ ਲਾਉਣ ਲੱਗਿਆ ਜੀ ਇਹ ਚੀਜ਼ ਤੇ, ਸਸਤਾ ਮਿਲਿਆ, ਮਿਲੇ ਚੋਂ ਕੁਆਂਟੀਟੀ ਚੱਕੀ ਹੈ ਇਹਦੀ ਮਾਲ ਦੀ, ਔਰ ਰੇਟ ਇਹਦਾ ਐਸਾ ਦੇਣ ਲੱਗਿਆ ਵੀ ਧਮਾਕਾ ਹੀ, ਵੀ ਗਾਹਕਾਂ ਦਾ ਜੇ ਆਪਾਂ ਨੂੰ ਫਾਇਦੇ ਨਾਲ ਮਿਲ ਗਿਆ ਮਾਲ ਤਾਂ ਗਾਹਕਾਂ ਦਾ ਵੀ ਫਾਇਦਾ ਕਰ ਦੋ।
ਠੀਕ ਹੈ। ਹੂੰ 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 ਗਾਹਕਾਂ ਦਾ ਵੀ ਫਾਇਦਾ ਕਰਦਾ ਵੀ ਅਗਲਾ ਯਾਦ ਕਰੇ ਵੀ ਹਾਂ ਯਾਰ ਲੈ ਕੇ ਆਇਆ।
ਇਹ ਨਹੀਂ ਹੈਗਾ ਵੀ ਯਾਦ ਕਰੇ, ਇਹ ਨਹੀਂ ਹੈਗਾ ਵੀ ਆਪਣੀ ਕਮਾਈ ਵਧਾ ਲਓ, ਵੀ ਆਪਾਂ ਨੂੰ ਚੀਜ਼ ਲੈਸ ਨਾਲ ਮਿਲੇਗੀ ਤਾਂ ਆਪਾਂ ਕਮਾਈ ਵਧਾ ਲਓ ਆਪਦੀ।
ਠੀਕ ਹੈ, ਹਾਂ, ਠੀਕ ਹੈ।
ਗਾਹਕ ਦਾ ਫਾਇਦਾ ਕਸਟਮਰ ਦਾ, ਯਾਦ ਕਰੇ ਕਸਟਮਰ ਲੈ ਜਾ ਕੇ। ਦੁਪੱਟੇ ਦੇਖੋ, ਇੱਕ ਤੇ ਇੱਕ ਤੋਹਫੇ ਦੇ ਦੂੰਗਾ ਜੀ,
ਸਾਰੇ ਡਿਜ਼ਾਈਨ। ਬੱਲੇ ਬੱਲੇ ਬੱਲੇ, ਕਿੰਨੇ ਕੁ ਦਾ ਫਿਰ ਰੇਟ ਵੀ ਦੱਸ ਦਿਓ ਹੁਣ।
ਬਸ ਰੇਟ ਤਾਂ ਫਿਰ ਉਦੋਂ ਵੀ ਤੋਹਫਾ ਹੀ ਦੇ ਦੇਣਾ ਆਪਾਂ ਨੇ। ਪਹਿਲਾਂ ਡਿਜ਼ਾਈਨ ਚੈੱਕ ਕਰੋ ਇਹਦੇ। ਆ ਲਓ ਆਲ ਓਵਰ ਨਾਲ ਜੀ, ਆਲ ਓਵਰ ਸੂਟ ਨਾਲ ਮਸਲੀਨ ਦਾ ਦੁਪੱਟਾ ਜੀ।
ਡਿਜ਼ਾਈਨ ਦੇਖ ਲਓ ਜੀ। ਨਾਲ ਮਸਲੀਨ ਦਾ ਦੁਪੱਟਾ ਆ ਗਿਆ।
ਆ ਲਓ ਦੇਖੋ, ਕਿਉਂ ਹੈਗੇ ਡਿਜ਼ਾਈਨ ਮੂੰਹੋਂ ਬੋਲਦੇ ਜੀ।
ਠੀਕ ਹੈ ਜੀ,
ਆ ਲਓ ਦੇਖੋ, ਲਓ ਜੀ ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ।
ਬਹੁਤ ਘੈਂਟ ਨੇ ਜੀ। ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ ਜੀ। ਲਓ ਜੀ,
ਓਰੀਜਨਲ ਮਸਲੀਨ ਆਉਂਦੀ ਹੈ ਜੀ, ਜਿਹੜਾ ਬਾਜ਼ਾਰ 'ਚ ਸੇਲ ਹੁੰਦਾ ਹੈ 1500 1600 ਰੁਪਏ ਦਾ ਪੀਸ ਅਸਲ ਮਸਲੀਨ ਨਾਲ। ਆ ਲਓ ਦੇਖੋ, ਸੂਟ ਚੈੱਕ ਕਰੋ ਜੀ, ਓਰੀਜਨਲ ਮਸਲੀਨ ਨਾਲ।
ਬੱਲੇ ਬੱਲੇ ਬੱਲੇ, ਡਿਜ਼ਾਈਨ ਚੈੱਕ ਕਰੋ ਪਹਿਲਾਂ ਨਾਲ।
ਇਹਦਾ ਵੀ ਰੇਟ ਧਮਾਕਾ ਹੀ ਦੇ ਦੇਣਾ, ਤੋਹਫਾ ਹੀ ਇਹਦਾ ਵੀ। ਇਹਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਰ ਵੀ ਮਿਲਣਗੇ ਔਰ ਇਹਦੇ ਵਿੱਚ ਆਲ ਓਵਰ ਨਾਲ ਵੀ ਮਿਲੂਗਾ, ਆਲ ਓਵਰ ਨਾਲ ਮਸਲੀਨ।
ਠੀਕ ਹੈ ਜੀ, ਲਗਭਗ ਸਾਰੇ ਜਿੰਨੇ ਤੁਸੀਂ ਡਿਜ਼ਾਈਨ ਦਿਖਾਏ ਨੇ ਸਭ ਚ ਆਈ ਆ।
ਹਾਂ, ਕਲਰ ਸਭ ਚ ਮਿਲਣਗੇ ਜੀ, ਸਾਰਿਆਂ ਦੇ ਡਿਜ਼ਾਈਨ ਵੱਖਰੋ ਵੱਖਰੇ ਮਿਲਣਗੇ।
ਠੀਕ ਹੈ।
ਦੇਖੋ ਚੀਜ਼, ਬਾਜ਼ਾਰ 'ਚ ਵਿਕਦਾ 1400 1500, ਇਹਦਾ ਮੈਂ ਰੇਟ ਦੇਣ ਲੱਗਿਆ ਸਿਰਫ 850 ਰੁਪਏ ਰੇਟ ਜੀ।
ਉਹ ਬੱਲੇ, ਮਤਲਬ ਬਾਜ਼ਾਰ ਨਾਲੋਂ ਤਾਂ ਅੱਧੇ ਕਰਤੇ ਰੇਟ ਜਮਾ ਹੀ ਹੈ।
100% ਰੀਜਨਲ ਮਸਲੀਨ ਦੀ ਹੋਊਗੀ ਚੁੰਨੀ, ਡੁਪਲੀਕੇਟ ਨਹੀਂ ਹੋਊਗੀ।
ਠੀਕ ਹੈ,
ਇੱਕ ਸ਼ਿਮਰ ਬਹੁਤ ਵਿਕ ਰਹੀ ਹੈ, ਬਹੁਤ ਜ਼ਿਆਦਾ ਡਿਮਾਂਡ ਹੈ ਸ਼ਿਮਰ ਟੂ ਸ਼ਿਮਰ। ਦੇਖੋ ਡਿਜ਼ਾਈਨ ਸ਼ਿਮਰ ਦਾ, ਤਮੰਨਾ ਦੀ ਹੋਊਗੀ ਰੀਜਨਲ, ਡੁਪਲੀਕੇਟ ਨਹੀਂ ਹੋਊਗੀ, ਕੰਨੀ ਕੰਨੀ ਤੇ ਮੋਹਰ ਹੋਊਗੀ ਜੀ।
ਠੀਕ ਹੈ। ਇਹ ਵੀ ਤੁਹਾਡੀ ਬੜੀ ਵਧੀਆ ਗੱਲ ਹੈ ਵੀ ਤੁਸੀਂ ਹਰ ਚੀਜ਼ ਦੱਸ ਕੇ ਦਿੰਦੇ ਹੋ ਗਾਹਕ ਨੂੰ।
ਸ਼ਿਮਰ ਦਾ ਸੂਟ ਜੀ। ਹਾਂਜੀ, ਅਗਲਾ ਮਾਰਕਾ ਚੈੱਕ ਕਰੇ ਜੀ, ਦੁਪੱਟਾ ਵੀ ਨਾਲ ਇਹਦੇ ਸ਼ਿਮਰ ਦਾ ਹੋਊਗਾ ਜੀ।
ਹਾਂ,
ਆਹ ਲਓ ਡਿਜ਼ਾਈਨ ਚੈੱਕ ਕਰੋ,
ਠੀਕ ਹੈ, ਠੀਕ ਹੈ।
ਮਤਲਬ ਟੈਗ ਸਾਰਿਆਂ ਤੇ ਲੱਗਿਆ ਹੋਊ, ਮੋਹਰ ਸਾਰਿਆਂ ਤੇ ਲੱਗੀ ਹੋਊਗੀ ਜੀ।
625 ਰੁਪਏ ਦਾ ਸੂਟ ਜੀ।
ਉਹ ਬੱਲੇ ਬੱਲੇ ਬੱਲੇ, ਦੇਖੋ ਜੀ।
1200-1300 ਰੁਪਏ ਦਾ ਸੂਟ ਵਿਕਣ ਵਾਲਾ, 625 ਰੁਪਏ ਦਾ ਸੂਟ ਜੀ, ਸ਼ਿਮਰ ਟੂ ਸ਼ਿਮਰ।
625।
ਇੱਕ ਓਰੀਜਨਲ ਰਾਮ ਟੈਕਸ ਜੀ, ਆ ਲਓ।
ਕਰੋ ਚੈੱਕ।
ਦੇਖੋ, ਇਹਦੇ ਵਰਕ ਚੈੱਕ ਕਰੋ ਜੀ, ਫਿਨਿਸ਼ਿੰਗ ਚੈੱਕ ਕਰੋ ਇਹਦੀ।
ਕੀ ਬਾਤ ਹੈ।
ਓਰੀਜਨਲ ਰਾਮ ਟੈਕਸ ਹੋਊਗਾ ਜੀ।
ਮਤਲਬ ਕਢਾਈ ਹੋਈ ਹੋਊਗੀ, ਨਾਲ ਦੁਪੱਟੇ ਹੋਣਗੇ।
ਔਰ ਇਹਦੇ ਨਾਲ ਓਰੀਜਨਲ ਪਿਓਰ ਦਾ ਦੁਪੱਟਾ ਆਊਗਾ ਜੀ।
ਠੀਕ ਹੈ, ਬਾਟਮ ਵੀ ਹੋਊਗੀ ਨਾਲ ਪਿਓਰ ਦਾ ਦੁਪੱਟਾ ਆ ਗਿਆ।
ਪਿਓਰ ਦਾ ਦੁਪੱਟਾ ਜੀ।
ਠੀਕ ਹੈ ਜੀ।
ਦੇਖੋ ਵੀਰ ਜੀ, ਬਾਜ਼ਾਰ 'ਚ ਵਿਕਦਾ 1800, 1900, 2000 ਦਾ ਸੂਟ ਬਸ ਲੱਗਦੀਆਂ, ਬੜੇ ਬੜੇ ਸਟੋਰਾਂ ਤੇ ਲੱਗਦੀਆਂ ਨੇ ਜੀ ਇਹਦੀਆਂ ਆਈਟਮਾਂ।
ਹੂੰ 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 ਠੀਕ ਹੈ।
ਔਰ ਮੈਂ ਦਊਂਗਾ ਇਹ ਸੇਲ ਤੇ ਵੀ ਭੈਣਾਂ ਦਾ ਫਾਇਦਾ ਕਰਕੇ ਸਿਰਫ 1400 ਰੁਪਏ ਦਾ ਸੂਟ ਜੀ। ਇੱਕ ਤੁਹਾਨੂੰ ਪਾਕਿਸਤਾਨੀ ਆਈਟਮ ਨਿਗਾਹ ਕਰਵਾਉਣਾ, ਬਹੁਤ ਜ਼ਿਆਦਾ ਡਿਮਾਂਡ ਹੈ ਪਾਕਿਸਤਾਨੀ ਦੀ।
ਠੀਕ ਹੈ।
ਲੈਸਾਂ ਨਾਲ ਤਿਆਰ ਹੋਇਆ ਹੁੰਦਾ ਪੀਸ, ਚੈੱਕ ਕਰੋ ਪੀਸ, ਕਲਰ ਚੈੱਕ ਕਰੋ ਇਹਦੇ।
ਹੂੰ
ਠੀਕ ਹੈ ਜੀ, ਬਾਜ਼ਾਰ 'ਚ ਵਿਕਦਾ 1500, 1600, 1500 ਤੋਂ ਘੱਟ ਤਾਂ ਵਿਕਦਾ ਹੀ ਨਹੀਂ ਹੈਗਾ। ਆਪਾਂ ਇਹ 'ਚ ਵੀ ਫਾਇਦਾ ਕਰਨ ਲੱਗੇ ਹਾਂ, 5 ਤੋਂ 6 ਡਿਜ਼ਾਈਨ ਨੇ ਇਹਦੇ ਵਿੱਚ ਮੇਰੇ ਕੋਲੇ।
ਹੂੰ ਹੂੰ ਹੂੰ
ਡਿਜ਼ਾਈਨ ਮੈਂ ਹੁਣ ਇੱਕ ਖੋਲਿਆ, 5 ਤੋਂ 6 ਡਿਜ਼ਾਈਨ ਹਾਜ਼ਰ ਨੇ ਮੇਰੇ ਕੋਲੇ।
ਠੀਕ ਹੈ।
ਸਿਰਫ 1000 ਰੁਪਏ ਦਾ ਸੂਟ, 500 ਰੁਪਏ ਦਾ, ਇਹਦੇ 'ਚ ਵੀ ਫਾਇਦਾ।
ਓਕੇ, ਮਤਲਬ ਇਹਦੇ 'ਚ ਵੀ ਫਾਇਦਾ ਕਰ ਦੇਣਾ ਪੂਰਾ।
ਇੱਕ ਤੁਹਾਨੂੰ ਆਈਟਮ ਦਿਖਾਉਣ ਲੱਗਿਆ, ਪਹਿਲਾਂ ਮੈंने 1700-1800 ਰੁਪਏ ਦੀ ਰੇਂਜ 'ਚ ਸੇਲ ਹੁੰਦੀ ਸੀ ਆਈਟਮ, ਮੈंने ਖੁਦ ਸੇਲ ਕਰੀ ਹੈ।
ਠੀਕ ਹੈ।
ਹੁਣ ਮੈंने ਆਪਣੀ ਤਿਆਰ ਕਰਵਾਤੀ ਆਈਟਮ, ਕੱਪੜਾ ਆਪ ਲਿਆ ਕੇ ਲੈਸਾਂ ਕਾਰੀਗਰ ਤੋਂ ਆਪ ਤਿਆਰ ਕਰਵਾਤਾ ਮਾਲ, ਦੇਖੋ।
ਮਤਲਬ ਨਾਲੇ ਤਾਂ ਮਾਲ ਘੈਂਟ ਬਣ ਗਿਆ, ਨਾਲੇ ਰੇਟ ਘਟਾਤਾ ਹੈ ਜੀ।
ਪੂਰਾ ਜੀ। ਔਰ ਦੁਪੱਟੇ ਜਿਹਦੇ ਜਾਨ ਪਾਤੀ ਪੂਰੀ, ਪਹਿਲਾਂ ਦੁਪੱਟਾ ਵੀ ਐਡਾ ਹੁਣੀ ਬਣਿਆ ਹੁੰਦਾ ਸੀਗਾ ਪੂਰਾ।
ਮਤਲਬ ਹੈਵੀ ਨਹੀਂ ਹੁੰਦਾ ਸੀ।
ਹਾਂ, ਮੈंने ਵਿੱਚੋਂ ਹੀ ਕੰਮ ਕਰਵਾਤਾ ਦੁਪੱਟੇ ਦੇ।
ਠੀਕ ਹੈ।
ਦੇਖੋ ਪੀਸ, ਪਹਿਲਾਂ 1700-1800 ਦਾ ਆਈਟਮ ਵਿਕਦੀ ਸੀ, ਹੁਣ ਮੈਂ 1250 ਰੁਪਏ ਦਾ ਪੀਸ ਦਿੰਦਾ ਜੀ।
ਕਿੰਨਾ ਕੁ ਰੇਟ ਘੱਟ ਕਰਤਾ ਇਹਦਾ? ਠੀਕ ਹੈ।
ਇਹ 500-600 ਰੁਪਏ ਦਾ ਕਸਟਮਰ ਦਾ ਫਾਇਦਾ ਕਰ ਦੇਣਾ।
ਸਿੱਧਾ 500-600 ਦਾ ਫਾਇਦਾ ਕਰ, ਨਾਲੇ ਮਾਲ ਵਧੀਆ ਬਣ ਗਿਆ ਤੇ ਨਾਲੇ ਫਾਇਦਾ ਕਰ ਦੇਣਾ।
ਕਿਵੇਂ ਵੀ ਹਾਂ, ਆਪ ਤਿਆਰ ਕਰਵਾ ਲਈ ਚੀਜ਼, ਕਾਰੀਗਰ ਕੋਲੋਂ ਆਪ ਤਿਆਰ ਕਰਵਾ ਲਈ, ਪੜਤੇ ਜਾ ਕੇ ਗਾਹਕਾਂ ਦਾ ਫਾਇਦਾ ਕਰ ਦੇਣਾ ਭੈਣਾਂ ਦਾ 1250 ਰੁਪਏ 'ਚ।
ਠੀਕ ਹੈ।
ਇੱਕ ਆਈਟਮ ਮੈंने ਹੋਰ ਤੇ ਆਪ ਤਿਆਰ ਕਰਵਾਈ ਹੈ, ਪਹਿਲਾਂ 1250 'ਚ ਮੇਰੀ ਖੁਦ ਮੈਂ ਸੇਲ ਕਰ ਰਿਹਾ ਸੀ, ਮੇਰੀ ਖੁਦ ਪਾਈ ਹੋਈ ਸੀ 1250 'ਚ।
ਠੀਕ ਹੈ ਵੀਰੇ।
ਹੁਣ ਮੈਂ ਖੁਦ ਆਪਣੀ ਤਿਆਰ ਕਰਵਾ ਲਈ ਆ, ਬਾਟਮ ਨਾਲ ਵਿਸਕੋਸ ਦੀ ਸ਼ਰਟ, ਸਾਰਾ ਹੈਂਡ ਟੱਚ ਨਾਲ ਸ਼ਰਟ ਬਣੀ ਹੋਊਗੀ ਜੀ।
ਠੀਕ ਹੈ।
ਠੀਕ ਹੈ ਜੀ, ਆ ਆਊਗਾ ਦੁਪੱਟਾ ਨਾਲ ਇਹਦੇ ਕੋਟੇ ਡੋਰੀ ਦਾ, ਦੇਖੋ ਜੀ।
ਲਓ ਜੀ, ਦੁਪੱਟੇ ਦੇ ਉੱਪਰ ਵੀ ਲੈਸਾਂ ਵਗੈਰਾ ਲੱਗੀਆਂ ਹੋਈਆਂ ਨੇ।
ਔਰ ਕਲਰ ਇਹਦੇ ਵਿੱਚ 10 ਤੋਂ 15 ਕਲਰ ਮੇਰੇ ਕੋਲ ਇਹਦੇ।
ਠੀਕ ਹੈ।
ਠੀਕ ਹੈ ਜੀ, ਪਹਿਲਾਂ 1250 ਰੁਪਏ ਖੁਦ ਮੈਂ ਸੇਲ ਕਰਦਾ ਸੀ, ਹੁਣ 1000 ਰੁਪਏ 'ਚ ਆਈਟਮ ਤਿਆਰ ਕਰਵਾਤੀ। ਇਹ 'ਚ ਵੀ 250 ਰੁਪਏ ਸੂਟ ਦਾ ਗਾਹਕਾਂ ਦਾ ਫਾਇਦਾ ਕਰ ਦੇਣਾ ਮੇਰੀਆਂ ਭੈਣਾਂ ਦਾ, ਨਾਲੇ ਜਾਨ ਪਾਤੀ ਕੱਪੜੇ 'ਚ।
ਇਹ 'ਚ ਵੀ ਫਾਇਦਾ ਕਰ, ਨਾਲੇ ਕੱਪੜੇ ਦੀ ਕੁਆਲਿਟੀ ਵਧੀਆ ਹੋਊਗੀ ਤੇ ਨਾਲੇ। ਠੀਕ ਹੈ।
ਹੁਣ ਇੱਕ ਕੋਟੇ ਡੋਰੀ ਦੇ ਦੁਪੱਟੇ ਨਾਲ ਆਈਟਮ ਦਿਖਾਣਾ, ਕੱਲੇ ਦੁਪੱਟੇ ਦੇ ਮੁੱਲ 'ਚ ਮੈंने ਸੂਟ ਦੇ ਦੇਣਾ, ਕੱਲਾ ਦੁਪੱਟਾ ਇੰਨੇ 'ਚ ਤਿਆਰ ਹੁੰਦਾ, 5 ਮੀਟਰ ਆਲ ਓਵਰ ਸੂਟ ਕੈਮਰਿਕ ਦਾ।
ਠੀਕ ਹੈ। ਇਹ ਸੂਟ ਤਾਂ ਸੂਟ ਆ, ਨਾਲ ਦੁਪੱਟੇ ਦੇ ਮਾਰੋ ਜੀ ਨਿਗਾਹ ਮਾੜੀ ਜੀ।
ਆ ਆਊਗਾ ਨਾ, ਆ ਦੇਖੋ ਦੁਪੱਟਾ 450, ਹਾਂ 450, 500 ਰੁਪਏ ਦਾ ਖਾਲੀ ਦੁਪੱਟਾ ਤਿਆਰ ਹੁੰਦਾ।
ਠੀਕ ਹੈ। ਇਹ ਜੇ ਗੋਟਾ ਤਿਆਰ ਕਰਵਾਉਣੇ ਆ, ਹਾਂ। ਠੀਕ ਹੈ।
ਮੈंने ਸੂਟ ਤੇ ਦੁਪੱਟਾ 580 ਰੁਪਏ ਦਾ ਸੂਟ ਦੇ ਦੇਣਾ ਜੀ,
ਉਹ ਬੱਲੇ ਬੱਲੇ, ਮਤਲਬ ਸੂਟ ਐ ਸਮਝ ਲਓ 130 ਰੁਪਏ ਦਾ ਹੀ ਰਹਿ ਗਿਆ।
130 ਰੁਪਏ ਦਾ ਸੂਟ ਰਹਿ ਗਿਆ ਜੀ। ਰੰਗ ਇਹਦੇ 10-15 ਕਲਰ ਮਿਲ ਜਾਣਗੇ ਇਹਦੇ, ਆ ਲਓ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਦੇਖੋ ਜੀ,
ਕਲਰ ਵੀ ਡਿਜ਼ਾਈਨ ਵੀ ਵਾਧੂ ਮਿਲ ਜਾਣੇ ਨੇ ਇਹਨਾਂ ਕੋਲੇ।
ਇੱਕ ਆਈਟਮ ਹੋਰ ਨਿਗਾਹ ਕਰੋ, ਸਾਰਾ ਵਰਕ ਹੋਇਆ ਹੋਊਗਾ ਸ਼ਰਟ ਦੇ ਉੱਪਰ ਜੀ। ਠੀਕ ਹੈ ਜੀ, ਔਰ ਦੁਪੱਟਾ ਪੂਰਾ ਕਲਾਸ, ਆ ਲਓ।
ਬੱਲੇ ਬੱਲੇ, ਏ ਕਲਾਸ ਦੁਪੱਟਾ, ਇਹਦੇ ਦੁਪੱਟੇ ਦੇ ਉੱਪਰ ਵੀ ਵਰਕ ਹੋਇਆ ਹੋਊਗਾ।
ਦੇਖੋ ਦੁਪੱਟਾ ਜੀ, ਦੇਖੋ ਜੀ। ਠੀਕ ਹੈ ਜੀ, ਦੋ ਡਿਜ਼ਾਈਨ, ਇੱਕ ਇਹਦੇ ਵਿੱਚ ਮਿਲੂਗਾ ਪ੍ਰਿੰਟ ਦੁਪੱਟੇ ਨਾਲ, ਸੇਮ ਚੀਜ਼ ਦੇ ਵਿੱਚ ਡਿਜ਼ਾਈਨਿੰਗ ਦਾ ਫਰਕ ਹੈ, ਗਲੇ ਤੇ ਵਰਕ ਆਊਗਾ ਜੀ। ਦੇਖੋ ਜੀ, ਦੇਖੋ ਵੀ, ਆਹ ਲਓ ਦੁਪੱਟਾ ਜੀ।
ਇਹਦੇ ਨਾਲ ਦੁਪੱਟਾ ਚੈੱਕ ਕਰੋ ਜੀ।
ਇਹ ਵੀ ਪਹਿਲਾਂ ਬਾਜ਼ਾਰ 'ਚ ਵਿਕਦਾ 1200, 1300, 1200, 1300। ਆਪਾਂ ਨੇ ਕਰਨੇ ਨੇ ਫਾਇਦੇ। ਆਪਾਂ ਦੋਨਾਂ ਚੋਂ ਕਿਹੜਾ ਮਰਜ਼ੀ ਡਿਜ਼ਾਈਨ ਲੈ ਜਾਵੇ ਗਾਹਕ, 900 ਰੁਪਏ ਦਾ ਸੂਟ ਜੀ।
900, ਇਹਦੇ ਵਿੱਚ ਵੀ ਐ ਸਮਝ ਲਓ 400-500 ਰੁਪਏ ਦਾ ਫਾਇਦਾ ਕਰਤਾ ਤੁਸੀਂ।
ਫਾਇਦਾ ਜੀ ਫਾਇਦਾ।
ਠੀਕ ਹੈ।
ਆਹ ਲਓ ਓਰੀਜਨਲ ਕੈਮਰਿਕ ਦਾ ਸੋਫੀਆ ਨੰਬਰ, ਕਾਟਨ ਦੁਪੱਟਾ ਸੂਟ, ਅਸਲ ਕੈਮਰਿਕ।
ਵਾਹ ਜੀ ਵਾਹ, ਸੂਟ ਚੈੱਕ ਕਰੋ ਜੀ, ਕਿਆ ਕੁਆਲਿਟੀ ਵਾਲਾ ਸੂਟ ਹੈ।
ਵੈਰਾਈਟੀ ਤਾਂ ਇੰਨੀ ਕੁ ਹੈ ਜੀ ਮੇਰੇ ਕੋਲੇ, ਵੀਡੀਓ ਬਹੁਤ ਜ਼ਿਆਦਾ ਲੰਬੀ ਚਲੀ ਜਾਊਗੀ ਵੀ ਮੁੱਕਣੀ ਨਹੀਂ। ਕਸਟਮਰ ਵਿਜ਼ਿਟ ਕਰੇ ਮੇਰੇ ਕੋਲ ਆ ਕੇ ਇੱਕ ਵਾਰੀ, ਦਿਲ ਖੁਸ਼ ਕਰ ਦੂੰਗਾ ਗਾਹਕ ਦਾ।
ਮਤਲਬ ਟਾਈਮ ਜਿਹਾ ਕੱਢ ਕੇ ਆਓ ਕਿਉਂਕਿ ਬਹੁਤ ਅੱਛੀ ਕੁਆਲਿਟੀ ਹੈ ਇਹਨਾਂ ਕੋਲੇ।
ਟਾਈਮ ਜਿਹਾ ਕੱਢ ਕੇ ਆਵੇਗਾ। 500 ਰੁਪਏ ਦਾ ਸੂਟ ਜੀ, ਕਾਟਨ ਦੇ ਦੁਪੱਟੇ 500 ਰੁਪਏ ਦਾ ਜੀ।
ਉਹ ਬੱਲੇ ਬੱਲੇ, 500 ਰੁਪਏ ਦਾ, ਕੀ ਬਾਤ ਹੈ।
ਆ ਲਓ ਲੈਸਾਂ ਨਾਲ ਜੀ, 1200, 1300, ਕੋਈ 1200 ਦਾ ਵੇਚਦਾ, ਕੋਈ 1300 ਦਾ ਵੇਚਦਾ, ਚੀਜ਼ ਚੈੱਕ ਕਰੋ।
ਦੇਖੋ ਜੀ।
ਮੇਰੇ ਕੋਲ ਕੋਈ 1200 ਨਹੀਂ, ਕੋਈ 1300 ਨਹੀਂ, ਕੋਈ 1000 ਨਹੀਂ, ਸਿਰਫ 850 ਰੁਪਏ ਦਾ ਸੂਟ।
850 ਰੁਪਏ ਦਾ, ਕੀ ਬਾਤ ਹੈ।
ਫਾਇਦੇ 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 ਕਰਨੇ ਨੇ ਫਾਇਦੇ ਜੀ। ਆ ਲਓ ਬਰਬਰੀ ਬਹੁਤ ਨਾਮ ਨਾਲ ਵਿਕ ਰਹੀ ਹੈ, ਬਰਬਰੀ ਬਹੁਤ ਮਸ਼ਹੂਰ ਹੈ ਇਸ ਟਾਈਮ। ਠੀਕ ਹੈ ਜੀ, ਸਾਰਾ ਧਾਗੇ ਦਾ ਵਰਕ ਹੋਇਆ ਹੋਊਗਾ।
ਠੀਕ ਹੈ।
ਇਹਦੇ ਵਿੱਚ ਵੀ ਮੇਰੇ ਕੋਲੇ ਬਹੁਤ ਡਿਜ਼ਾਈਨ ਮਿਲ ਜਾਣਗੇ। ਦੇਖੋ ਪੀਸ, ਮਸਲੀਨ ਕਾਟਨ ਦਾ ਆਊਗਾ, ਨਾਲ ਦੁਪੱਟਾ ਜੀ।
ਮਤਲਬ ਟ੍ਰੈਂਡਿੰਗ 'ਚ ਚੱਲ ਰਹੀ ਹੈ ਬਰਬਰੀ ਪੂਰੀ ਇਸ ਵਾਰੀ।
ਟ੍ਰੈਂਡਿੰਗ ਫੁੱਲ ਬਰਬਰੀ ਕੱਪੜਾ ਜੀ, ਸਿਰਫ 1000 ਰੁਪਏ ਦਾ ਸੂਟ ਜੀ।
ਠੀਕ ਹੈ। ਬੱਲੇ ਬੱਲੇ ਬੱਲੇ।
1500 ਦਾ ਵਿਕਣ ਵਾਲਾ 1600 ਦਾ ਵਿਕ ਰਿਹਾ, ਵਿਕ ਰਿਹਾ, ਰੋਜ਼ ਵਿਕ ਰਿਹਾ। ਮੈਂ 1000 ਰੁਪਏ ਦਾ ਸੂਟ ਦਊਂਗਾ, ਇਹ ਵੀ ਲੈਸ 'ਚ ਪਾ ਰਿਹਾ। ਲੇਡੀਜ਼ ਦੀ ਜਿੰਨੀ ਕੁ ਵੈਰਾਈਟੀ ਪੋਸੀਬਲ ਹੋਈ ਮੈंने ਦਿਖਾਤੀ। ਜ਼ਿਆਦਾ ਵੈਰਾਈਟੀ ਦੇਖਣ ਲਈ ਮੇਰੀ ਦੁਕਾਨ ਤੇ ਵਿਜ਼ਿਟ ਕਰਨਾ ਪਊਗਾ, ਕਿਉਂਕਿ ਵੈਰਾਈਟੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈ। ਵੀਡੀਓ ਚ ਇੰਨੀ ਨਹੀਂ ਦਿਖਾਈ ਜਾਂਦੀ ਹੈਗੀ। ਇਸ ਤੋਂ ਇਲਾਵਾ ਕੁੜਤੇ ਪਜਾਮੇ ਦੀ ਵੀ ਇੱਕ ਵੈਰਾਈਟੀ ਆਈ ਹੈ ਮੇਰੇ ਕੋਲ, ਉਹਦੇ ਉੱਪਰ ਵੀ ਆਪਾਂ ਨੇ ਆਫਰ ਲਗਾਈ ਹੋਈ ਹੈ। ਕੁੜਤਾ ਪਜਾਮਾ ਆਪਾਂ ਦੇ ਰਹੇ ਹਾਂ ਬਾਜ਼ਾਰ 'ਚ 400, 450 ਦਾ ਕੁੜਤਾ ਪਜਾਮਾ ਵਿਕਣ ਵਾਲਾ, ਆਪਾਂ ਦੇ ਰਹੇ ਹਾਂ 250 ਰੁਪਏ ਦਾ ਕੁੜਤਾ ਪਜਾਮਾ। ਬੁਰ ਦੀ, ਰੰਗ ਦੀ, ਫੇਟ ਦੀ ਵਾਪਸੀ, ਸਿਲੇ ਸਿਲਾਏ ਦੀ।
ਠੀਕ ਹੈ।
ਬੁਰਾ ਆ ਜਾਵੇ, ਕੱਪੜਾ ਖਰਾਬ ਹੋ ਜਾਵੇ, 250 ਰੁਪਏ ਦਾ ਕੁੜਤਾ ਪਜਾਮਾ। ਜਿੰਨੇ ਮਰਜ਼ੀ ਕੁੜਤੇ ਪਜਾਮੇ ਲੈ ਜਾਓ, 250 ਰੁਪਏ ਦਾ ਕੁੜਤਾ ਪਜਾਮਾ ਜੀ। ਇਸ ਤੋਂ ਇਲਾਵਾ ਸੀਆਰਾਮ ਦਾ ਕੁੜਤਾ ਪਜਾਮਾ ਹੁੰਦਾ, ਜਿਸ ਤਰ੍ਹਾਂ ਕਿ ਉੱਪਰ ਕਲਰ ਚੈੱਕ ਕਰਵਾ ਦਿਓ, ਇਹਦੇ ਉੱਪਰ ਬਹੁਤ ਪਏ ਨੇ ਸੀਆਰਾਮ ਦੇ ਕਲਰ। 600 ਰੁਪਏ ਦਾ 5 ਮੀਟਰ ਸੀਆਰਾਮ ਦਾ ਓਰੀਜਨਲ, ਡੁਪਲੀਕੇਟ ਨਹੀਂ ਹੋਊਗਾ, ਓਰੀਜਨਲ ਹੋਊਗਾ 600 ਦਾ। ਠੀਕ ਹੈ ਜੀ। ਇਸ ਤੋਂ ਇਲਾਵਾ ਪੈਂਟ ਸ਼ਰਟ ਦੀ ਵੈਰਾਈਟੀ ਹੁੰਦੀ ਹੈ, 150 ਰੁਪਏ ਦੀਆਂ ਦੋ, 100 ਰੁਪਏ ਦੀ ਇੱਕ ਪੈਂਟ ਸ਼ਰਟ ਥਾਨਾਂ ਦੇ ਵਿੱਚੋਂ ਕਟਿੰਗ ਕਰਕੇ।
150 ਰੁਪਏ ਦੀਆਂ ਦੋ ਪੈਂਟ ਸ਼ਰਟਾਂ, ਕੀ ਬਾਤ ਹੈ।
ਦੋ ਪੈਂਟ ਸ਼ਰਟਾਂ 100 ਰੁਪਏ ਚ ਥਾਨ ਚੋਂ ਕਟਿੰਗ ਕਰਕੇ ਦਊਂਗਾ।
ਹਾਂ ਹਾਂ,
ਪੈਂਟ ਦੇਖ ਲਓ, ਆ ਲਓ। ਠੀਕ ਹੈ ਜੀ। ਸ਼ਰਟ ਨਾਲ ਕਿਹੜੀ ਮਰਜ਼ੀ ਆਪਣੀ ਕਸਟਮਰ ਚੁਆਇਸ ਦੀ ਲਗਾ ਲਵੇ।
ਠੀਕ ਹੈ ਠੀਕ ਹੈ।
100 ਰੁਪਏ ਦਾ ਪੈਂਟ ਸ਼ਰਟ ਜੀ,
ਮਤਲਬ ਜਿਹਨੇ ਲੈਣੀਆਂ ਨੇ ਤਾਂ ਮਤਲਬ ਬਹੁਤ ਹੀ ਜ਼ਿਆਦਾ ਸਸਤੇ ਰੇਟਾਂ ਤੇ ਮਿਲਦੀਆਂ ਨੇ।
ਬਹੁਤ 100 ਰੁਪਏ ਦਾ ਥਾਨ ਚੋਂ ਕਟਿੰਗ ਕਰਕੇ ਕੋਈ ਵੀ ਨਹੀਂ ਦਊਗਾ ਬਾਜ਼ਾਰ 'ਚ ਜੀ।
ਹਾਂ
ਇੱਕ ਆਪਣੀ ਦੁਕਾਨ ਤੇ ਆਪਾਂ ਥਾਨਾਂ ਚੋਂ ਕਟਿੰਗ ਕਰਕੇ 100 ਰੁਪਏ ਦੀ ਪੈਂਟ ਸ਼ਰਟ ਦਿੰਦੇ ਹਾਂ, ਉੱਪਰ ਨਿਗਾਹ ਮਰਵਾ ਦਿਓ ਸ਼ਰਟਾਂ ਤੇ ਜੀ।
ਠੀਕ ਹੈ। ਇਹਦੇ ਵਿੱਚ ਵੀ ਵਧੀਆ ਡਿਜ਼ਾਈਨ ਮਿਲ ਜਾਣਗੇ। ਮਤਲਬ ਲੇਡੀਜ਼ ਦੇ ਵਿੱਚ ਤਾਂ ਜਿਹੜਾ ਹੈਗੀ ਵੈਰਾਈਟੀ ਮਿਲਦੀ ਉਹ ਮਿਲਦੀ ਹੈ, ਨਾਲ ਜੈਂਟਸ ਦੇ ਵਿੱਚ ਵੀ ਵਧੀਆ ਵੈਰਾਈਟੀ ਦਿੰਦੇ ਹੋ ਤੁਸੀਂ, ਹਨਾ?
ਜੈਂਟਸ ਜੀ।
ਤੇ ਜਿਵੇਂ ਬਾਈ ਉਹਨਾਂ ਨਾਲ ਵੀਡੀਓ ਬਣਾਈ, ਸਾਨੂੰ ਬੜਾ ਵਧੀਆ ਲੱਗਿਆ ਯਾਰ, ਕਿਉਂਕਿ ਆਹ ਸਟੱਫ ਤੇ ਆਹ ਰੇਟ ਜਿੰਨਾ ਇਹ ਦੇਈ ਜਾਂਦੇ ਨੇ, ਮਤਲਬ ਤੁਹਾਡਾ ਵੀ ਹੱਕ ਬਣਦਾ ਵੀ ਤੁਸੀਂ ਉਰੇ ਆਓ, ਆ ਕੇ ਇੱਕ ਵਾਰੀ ਸਟੱਫ ਚੈੱਕ ਕਰਕੇ ਜਾਓ। ਤੁਸੀਂ ਇੱਕ ਸੂਟ ਸੋਚ ਕੇ ਆਓਗੇ, ਇੱਕ ਦੀ ਜਗ੍ਹਾ ਤਿੰਨ ਤਿੰਨ ਚਾਰ ਚਾਰ ਲੈ ਕੇ ਜਾਓਗੇ। ਜਿਵੇਂ ਬਾਈ ਮੈਨੂੰ ਦੱਸ ਰਹੇ ਸੀ, ਇਹੀ ਚੀਜ਼ ਹੁੰਦੀ ਆ। ਮੋਹਾਲੀ ਤੋਂ ਆਈ ਸੀ ਨਾ ਬਾਈ ਜੀ ਤੁਸੀਂ ਗੱਲ ਕਰਦੇ ਸੀ, ਮਤਲਬ ਇੱਕ ਸੂਟ ਲੈਣ ਆਏ ਸੀ ਕਿ ਉਹ ਐਂ ਸਮਝ ਲਓ ਵੀ 7-8 ਸੂਟ ਲੈ ਕੇ ਗਏ ਨੇ ਇਹਨਾਂ ਦਾ ਰੇਟ ਦੇਖ ਕੇ, ਸਟੱਫ ਦੇਖ ਕੇ।
ਹਾਂਜੀ ਹਾਂ, ਮੋਹਾਲੀ ਤੋਂ ਕਸਟਮਰ ਜੀ।
ਤੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਮਾਲ ਇਹਨਾਂ ਕੋਲੇ ਵਾਧੂ ਆ। ਜਿਵੇਂ ਆ ਗਿਆ ਗਰਮੀਆਂ ਦੇ ਵਿੱਚ ਹੁਣ ਆਪਾਂ ਦੇਖਦੇ ਆ ਵੀ ਸੰਧਾਰਿਆਂ ਦੇ ਵਾਸਤੇ ਸੂਟ ਚਾਹੀਦੇ ਹੁੰਦੇ ਨੇ, ਉਹੀ ਸੂਟ ਜਿਹੜੇ ਤੁਸੀਂ 2-2, 3-3 ਹਜ਼ਾਰ ਦੇ ਲੈਣੇ ਨੇ, ਉਰੇ ਉਹੀ ਸੂਟ ਕਿੰਨੇ ਦੇ ਮਿਲਣੇ ਨੇ ਤੁਹਾਨੂੰ? ਅੱਧੇ ਰੇਟ ਤੇ ਮਿਲਣੇ ਨੇ। ਪਹੁੰਚਣਾ ਕਿੱਥੇ ਆ ਤੁਸੀਂ? ਤੇਲੀਆਂ ਬਾਜ਼ਾਰ, ਜਿਹਨੂੰ ਮਰਜ਼ੀ ਆ ਕੇ ਪੁੱਛ ਲਿਓ Gullu di hatti. ਤੇ ਇੱਕ ਹੋਰ ਨਾਮ ਵੀ ਮਸ਼ਹੂਰ ਆ ਵੀ ਆਪਣਾ Prince ਠੀਕ ਹੈ, ਤੁਸੀਂ ਇਹ ਵੀ ਪੁੱਛ ਸਕਦੇ ਹੋ।
Prince cloth house ਜੀ।
ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦਾ ਨੰਬਰ ਆ ਰਿਹਾ, ਇਹਦੇ ਤੇ ਕੰਟੈਕਟ ਕਰਕੇ ਆਓ ਤਾਂ ਜ਼ਿਆਦਾ ਵਧੀਆ।
Gullu di hatti ਜ਼ਿਆਦਾ ਮਸ਼ਹੂਰ ਹੈ ਜੀ।
Gullu di hatti ਦੇ ਨਾਮ ਤੋਂ ਤੁਹਾਨੂੰ ਸਾਰੇ ਲਿਖਿਆ ਵੀ ਹੋਇਆ, Gullu di hatti ਤੇ ਪਹੁੰਚੋ ਤੇ ਬਹੁਤ ਵਧੀਆ ਸਟੱਫ ਜਿਹੜਾ ਹੈਗਾ ਆਪਣੇ ਘਰ ਲੈ ਕੇ ਜਾਓ ਤੇ ਉਰੇ ਆ ਕੇ ਤੁਸੀਂ ਡੈਫੀਨਿਟਲੀ ਖੁਸ਼ ਹੋਵੋਗੇ। ਤੁਹਾਨੂੰ ਇਹ ਲੱਗੇਗਾ ਵੀ ਯਾਰ ਹੁਣ ਤੱਕ ਅਸੀਂ ਕਿੱਥੇ ਫਿਰੀ ਗਏ, ਹਨਾ। ਤੇ ਬਾਕੀ ਵਧੇਰੇ ਜਾਣਕਾਰੀ ਲਈ ਇਹਨਾਂ ਦੇ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ। ਅੱਗੇ ਵੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਦੇ ਨਾਲ। ਧੰਨਵਾਦ।